ਰਾਤ ਕੁਦਰਤ ਦਾ ਕਹਿਰ ਇੱਕ ਗਰੀਬ ਪਰਿਵਾਰ ਉੱਤੇ ਦੇਖਣ ਨੂੰ ਮਿਲਿਆ, ਜਿੱਥੇ ਘਰ ਦੀ ਛੱਤ ਡਿੱਗ ਗਈ ਔਰ ਛੱਤ ਦੇ ਮਲਬੇ ਹੇਠਾਂ ਪੂਰਾ ਪਰਿਵਾਰ ਆ ਗਿਆ, ਜਿਨ੍ਹਾਂ ਵਿੱਚ ਛੋਟੇ ਬੱਚੇ ਵੀ ਸਨ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵਿੱਚ ਇੱਕ ਲੜਕੀ ਨੂੰ ਪੱਖੇ ਦੀ ਤਾਰ ਜਿਹੜੀ ਸੀ ਉਹ ਲਿਪਟ ਗਈ ਗਲੇ 'ਚ, ਜਿਸ ਕਰਕੇ ਉਸ ਨੂੰ ਕਰੰਟ ਲੱਗ ਗਿਆ ਔਰ ਉਹ ਬੁਰੀ ਤਰ੍ਹਾਂ ਨਾਲ ਝੁਲਸ ਗਈ। ਫਿਲਹਾਲ ਪੂਰਾ ਪਰਿਵਾਰ ਹਸਪਤਾਲ ਦੇ ਵਿੱਚ ਭਰਤੀ ਹੈ। tarn taran ਦੇ ਡਾਕਟਰਾਂ ਨੇ ਉਹਨਾਂ ਨੂੰ amritsar ਰੈਫਰ ਕਰ ਦਿੱਤਾ ਹੈ। tarn taran ਦੇ ਇਹ ਪੂਰਾ ਮਾਮਲਾ ਹੈ, ਮੁਹੱਲਾ ਨਾਨਕਸਰ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਗਰੀਬ ਪਰਿਵਾਰ ਦੇ ਨਾਲ ਵਾਪਰਿਆ ਭਾਣਾ, ਪੂਰੇ ਪਰਿਵਾਰ ਜਿਹੜਾ ਹੈ ਉਹ ਮਲਬੇ ਹੇਠ ਦਬ ਜਾਂਦਾ ਹੈ, ਜਿਸ ਕਰਕੇ ਛੇ ਵਿਅਕਤੀ ਦੱਸੇ ਜਾ ਰਹੇ ਨੇ ਬੱਚਿਆਂ ਸਮੇਤ, ਜੋ ਕਿ ਜਿਨ੍ਹਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ ਔਰ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਇਹ ਹਾਦਸੇ ਦੌਰਾਨ ਜਿਵੇਂ ਕਿ ਦੱਸਿਆ ਜਾ ਰਿਹਾ ਹੈ ਕਿ ਜਦੋਂ ਛੱਤ ਡਿੱਗੀ ਤਾਂ ਰੌਲੇ ਦੀ ਆਵਾਜ਼ ਸੁਣ ਕੇ ਆਲੇ ਦੁਆਲੇ ਦੇ ਲੋਕ ਇਕੱਠੇ ਹੋਏ। ਲੋਕਾਂ ਨੇ ਜਿਵੇਂ ਕਿਵੇਂ ਮਲਬੇ ਹੇਠੋਂ ਪੂਰੇ ਪਰਿਵਾਰ ਨੂੰ ਕੱਢਿਆ ਤੇ ਹਸਪਤਾਲ ਪਹੁੰਚਾਇਆ। ਫਿਲਹਾਲ ਹਾਦਸੇ ਦੇ ਸ਼ਿਕਾਰ ਹੋਣ ਵਾਲਾ ਪਰਿਵਾਰ ਬਹੁਤ ਹੀ ਗਰੀਬ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਜਿੱਥੇ ਘਰ ਦੇ ਹਾਲਾਤ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਪਰਿਵਾਰ ਇਹ ਪਰਿਵਾਰ ਜਿਹੜਾ ਹੈ ਆਪਣਾ ਗੁਜ਼ਾਰਾ ਵੀ ਕਿਸ ਤਰ੍ਹਾਂ ਕਰਦਾ ਹੋਵੇਗਾ, ਕਿਉਂਕਿ ਘਰ ਦੀਆਂ ਛੱਤਾਂ ਜਿਹੜੀਆਂ ਨੇ ਉਹ ਕੱਚੀਆਂ ਨੇ ਔਰ ਜਦੋਂ ਇਹ ਹਾਦਸਾ ਵਾਪਰਿਆ ਤਾਂ ਪਰਿਵਾਰ ਸੁੱਤਾ ਹੋਇਆ ਸੀਗਾ ਔਰ ਇੱਕਦਮ ਜਦੋਂ ਛੱਤ ਡਿੱਗਦੀ ਹੈ, ਕਿਉਂਕਿ ਮੀਂਹ ਬਹੁਤ ਪੈ ਰਿਹਾ ਸੀ ਔਰ ਮੀਂਹ ਦੇ ਦੌਰਾਨ ਜਦੋਂ ਇਹ ਛੱਤ ਡਿੱਗਦੀ ਹੈ, ਪਰਿਵਾਰ ਸੁੱਤਾ ਹੋਇਆ ਸੀ ਔਰ ਪੂਰਾ ਪਰਿਵਾਰ ਮਲਬੇ ਹੇਠ ਦਬ ਗਿਆ। ਔਰ ਸਭ ਤੋਂ ਮਾੜੀ ਗੱਲ ਇਹ ਰਹੀ ਕਿ ਜਦੋਂ ਅ, ਜਿਹੜੀ ਛੋਟੀ ਲੜਕੀ ਸੁੱਤੀ ਹੋਈ ਸੀ, ਉਸ ਦੇ ਗਲੇ 'ਚ ਪੱਖੇ ਦੀ ਤਾਰ ਲਟਕ ਗਈ ਔਰ ਉਸ ਨੂੰ ਕਰੰਟ ਲੱਗ ਗਿਆ, ਜਿਸ ਕਰਕੇ ਉਹ ਬੁਰੀ ਤਰ੍ਹਾਂ ਨਾਲ ਝੁਲਸ ਗਈ। ਰਾਤ ਕਰੀਬ ਸਾਢੇ ਤਿੰਨ ਵਜੇ ਦੀ ਗੱਲ ਦੱਸੀ ਜਾ ਰਹੀ ਹੈ, ਜਿਨ੍ਹਾਂ ਪੂਰੇ ਆਂਢੀ ਗੁਆਂਢੀ ਜਿਹੜੇ ਸੀਗੇ ਉਹਨਾਂ ਨੇ ਬੜੀ ਮੁਸ਼ੱਕਤ ਦੇ ਨਾਲ ਇਸ ਪਰਿਵਾਰ ਨੂੰ ਮਲਬੇ ਹੇਠੋਂ ਕੱਢਿਆ ਤੇ ਹਸਪਤਾਲ ਵਿਖੇ ਭੇਜਿਆ, ਜਿੱਥੇ ਡਾਕਟਰਾਂ ਨੇ ਇਹਨਾਂ ਨੂੰ ਅ, tarn taran ਤੋਂ ਸ- amritsar ਦੇ ਹਸਪਤਾਲ 'ਚ ਰੈਫਰ ਕਰ ਦਿੱਤਾ ਹੈ। ਫਿਲਹਾਲ ਤਸਵੀਰਾਂ ਲਗਾਤਾਰ ਉਸ ਪਰਿਵਾਰ ਦੀਆਂ ਦਿਖਾ ਰਹੇ ਹਾਂ, ਉਸ ਘਰ ਦੀਆਂ ਦਿਖਾ ਰਹੇ ਹਾਂ, ਜਿੱਥੇ ਅ, ਇਹ ਤਸਵੀਰਾਂ ਜਿਹੜੀਆਂ ਨੇ ਉਹ ਕਾਫੀ ਦਿਲ ਨੂੰ ਝੰਜੋੜ ਦੇਣ ਵਾਲੀਆਂ ਨੇ, ਕਿਉਂਕਿ ਪਹਿਲਾਂ ਹੀ ਇਹ ਪਰਿਵਾਰ ਬਹੁਤ ਗਰੀਬ ਹੈ, ਉੱਪਰੋਂ ਕੁਦਰਤ ਦਾ ਕਹਿਰ ਇਸ ਅ, ਪਰਿਵਾਰ ਦੇ ਉੱਤੇ ਵਾਪਰਿਆ, ਜਿਸ ਕਰਕੇ ਇੱਕ ਤਾਂ ਘਰ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਗਿਆ, ਦੂਸਰਾ ਪਰਿਵਾਰ ਜਿਹੜਾ ਸੀ ਅੰਦਰ ਉਹ ਵੀ ਗੰਭੀਰ ਜ਼ਖਮੀ ਹੈ। ਔਰ ਭਗਵਾਨ ਦੇ ਅੱਗੇ ਅਸੀਂ ਵੀ ਉਮੀਦ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ ਕਿ ਅ, ਇਹਨਾਂ ਇਸ ਪਰਿਵਾਰ ਦੀ ਜਿਹੜੀ ਹੈ ਉਹ ਅ, ਜਾਨ ਬਚ ਜਾਵੇ, ਕਿਉਂਕਿ ਜਿਸ ਤਰ੍ਹਾਂ ਬੱਚੇ ਦੀ ਅ, ਸਥਿਤੀ ਦੱਸੀ ਜਾ ਰਹੀ ਹੈ ਕਿ ਉਹ ਬੁਰੀ ਤਰ੍ਹਾਂ ਨਾਲ ਝੁਲਸ ਗਈ ਹੈ, ਉਸ ਦੀ ਵੀ ਸਥਿਤੀ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਸਾਹਮਣੇ ਆਇਆ ਹੈ, ਇਹ ਪਰਿਵਾਰ ਕੀ ਕੁਝ ਆਖਦਾ ਨਜ਼ਰ ਆ ਰਿਹਾ ਹੈ, ਆਓ ਸੁਣਦੇ ਹਾਂ।
ਵੀ ਮਾਤਾ ਜੀ ਰੌਲਾ ਪਾਉਂਦੇ ਪਏ ਸੀ ਤੇ ਮੈਂ ਭੱਜ ਕੇ ਬਾਹਰ ਨਿਕਲੀ ਆ।
ਕਿੰਨੇ ਕੁ ਦਾ ਟਾਈਮ ਸੀ ਇਹ?
ਇਹ ਮਤਲਬ ਕੋਈ ਚਾਰ ਕੁ ਵਜੇ ਦਾ ਟਾਈਮ ਸੀ।
ਅੱਛਾ ਜੀ।
ਹਾਂਜੀ, ਮੈਂ ਫਿਰ ਸਾਰਿਆਂ ਨੂੰ ਉਠਾਇਆ ਠੋਇਆ ਆਪਣੇ ਲਾਗੇ ਭੈਣ ਭਰਾਵਾਂ ਨੂੰ। ਫਿਰ ਮੈਂ ਅੰਦਰ ਆਈ ਆ, ਵੇਖਿਆ, ਫਿਰ ਮੈਂ ਉੱਚੀ ਉੱਚੀ ਬੱਚਿਆਂ ਨੂੰ ਉਠਾਇਆ ਉਹਨਾਂ ਨੂੰ। ਹਾਂਜੀ, ਤਾਂ ਸਾਰੇ ਥੱਲੇ ਆਏ ਹੋਏ ਸੀ, ਬਹੁਤ ਬੁਰੀ ਹਾਲਤ ਇਹਨਾਂ ਦੀ ਹੋਈ। ਮਤਲਬ ਬਹੁਤ ਬੁਰਾ ਹਾਲ ਸੀ, ਬਹੁਤ ਬੁਰਾ ਹਾਲ ਸੀ ਇਹਨਾਂ ਦਾ।
ਭਾਜੀ, ਕਿਸ ਤਰ੍ਹਾਂ ਦੀ ਕੰਡੀਸ਼ਨ ਸੀ ਜਦੋਂ ਤੁਸੀਂ ਦੇਖਿਆ ਬੱਚਿਆਂ ਨੂੰ?
ਹਾਂਜੀ, ਬਹੁਤ ਮੰਦਾ ਹਾਲ ਸੀ ਇਹਨਾਂ ਦਾ।
ਜਿਹੜਾ ਕਮੇਟੀ ਘਰ ਇਹਨਾਂ ਦੇ ਪੈਸੇ ਜਿਹੜੇ ਪਾਸ ਹੋਏ ਸੀ ਤੇ ਉਹ ਇਹਨਾਂ ਨੂੰ ਮਿਲੇ ਨਹੀਂ ਅਜੇ?
ਨਹੀਂ ਜੀ।
ਅੱਛਾ।
ਕੀ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ ਜਾਂ ਸਰਕਾਰ ਕੋਲੋਂ, ਕੀ ਕਹੋਗੇ?
ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਇਹਦੇ ਬਾਰੇ ਕਹਿਣਾ ਚਾਹੁੰਦੇ ਆ ਵੀ ਇਹ ਕਮੇਟੀ ਘਰ ਜਾਂਦੇ ਰਹੇ ਆ ਤੇ ਇਹਨਾਂ ਨੂੰ ਲੋਨ ਨਹੀਂ ਮਿਲਿਆ ਹਜੇ। ਵਿਚਾਰਿਆਂ ਨੇ ਬਹੁਤ ਭੱਜ ਨੱਠ ਕੀਤੀ ਆ ਤੇ
ਪੈਸੇ ਪਾਸ ਹੋਏ ਸੀ ਇਹਨਾਂ ਦੇ?
ਮੇਰਾ ਖਿਆਲ ਹੋਏ ਆ, ਹੋਏ ਆ।
ਠੀਕ।
ਤੇ ਬਾਕੀ ਇਹ ਹੈ ਵੀ ਛੱਤ ਡਿੱਗਣ ਤੇ ਗਰੀਬ ਬਹੁਤ ਜ਼ਿਆਦਾ ਵਿਚਾਰੇ, ਰੋਟੀ ਟਾਈਮ ਨਾਲ ਪੱਕਦੀ ਨਹੀਂ।
ਅੱਛਾ।
ਇਹ ਗਰੀਬ ਪਰਿਵਾਰ ਵਾ, ਇਹ ਪੰਜ ਦੇ ਥੱਲੇ ਆ ਗਏ ਆ, ਸਾਰੇ ਗਰੀਬ ਪਰਿਵਾਰ ਰੋਟੀ ਮਸਾਂ ਖਾਂਦੇ ਕਮ- ਕਮ- ਕਮਾ ਕੇ ਆਪਣੀ। ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਇਹਨਾਂ ਦੇ ਪੈਸੇ ਵੀ ਆਏ ਸਰਕਾਰ ਵੱਲੋਂ ਪੌਣੇ ਦੋ ਲੱਖ ਰੁਪਈਆ, ਸਰਕਾਰ ਪੈਸੇ ਨਹੀਂ ਪਾਉਂਦੀ ਇਹਨਾਂ ਨੂੰ, ਉਹ ਵੀ ਦਿੱਤੇ ਨਹੀਂ ਜਾਂਦੇ ਇਹਨਾਂ ਕੋਲ ਸਰਕਾਰ ਕੋਲੋਂ। ਕਹਿੰਦੇ ਢਾਓ ਢਾਓ, ਢਹਿ ਗਿਆ, ਹੁਣ ਸਰਕਾਰ ਪੈਸੇ ਪਾ ਕੇ ਦੇਵੇ ਇਹਨਾਂ ਨੂੰ।
ਹੂੰ।
ਤੇ ਤੁਹਾਡੇ ਹਸਪਤਾਲ ਦਾਖਲ ਪਏ ਆ, amritsar ਲੈ ਗਏ ਇਹਨਾਂ ਨੂੰ, ਨਾ ਉਹਨਾਂ ਪੈਸਾ ਧੇਲਾ ਕੋਈ, ਉੱਥੇ ਦਾ ਇਲਾਜ ਕੀਤਾ ਜਾਵੇ, ਮਦਦ ਕੀਤੀ ਜਾਵੇ ਗਰੀਬ ਗਰੀਬ ਪਰਿਵਾਰ ਦੀ ਸਾਰਿਆਂ ਦੀ।
ਆਹ ਜਿਹੜੇ ਪੈਸੇ ਆਏ ਜਿਹੜੇ ਆਪਣੇ ਬਾਲੇ ਛੱਤਾਂ ਦੇ ਆਏ ਜਿਹੜੇ?
ਪੈਸੇ ਨੇ ਪਾਸ ਹੋ ਚੁੱਕੇ ਆ, ਸਭ ਕੁਝ ਹੋ ਚੁੱਕਾ ਵਾ। ਅਹ ਕਮੇਟੀ ਵਾਲੇ ਆਉਂਦੇ ਆ, ਫੋਟੋ ਖਿੱਚ ਕੇ ਪੈਸੇ ਨਹੀਂ ਪਾਉਂਦੇ ਪਏ।
ਹੂੰ।
ਪੈਸੇ ਪਾਉਣ ਵਾਲੇ ਕਮਰਾ ਵਾਲੇ ਬਣ ਜੇ ਤੇ ਪਰਿਵਾਰ ਚੰਗਾ ਖੁਸ਼ੀ ਬਸੀ ਰਹੀ ਜਾਵੇ।
ਹੁਣ ਜਿਹੜੇ ਬੰਦੇ ਜਿਹੜੇ ਦਾਖਲ ਕਰਾਏ ਜਿਹੜੇ ਹਸਪਤਾਲ 'ਚ, ਕਿੱਦਾਂ ਦੀ ਕੰਡੀਸ਼ਨ ਹੈਗੀ ਉਹਨਾਂ ਦੀ?
ਕੰਡੀਸ਼ਨ ਹੈ, ਇੱਕ ਛੋਟੀ ਕੁੜੀ ਖੁਸ਼ੀ ਆ ਦਾ ਨਾਮ, ਐਡੀ ਕੁ, ਅਹ ਨੌ ਕੁ ਸਾਲ ਦੀ ਆ, ਉਹ ਕੁੰਦੀ ਬੋਲਦੀ ਨਹੀਂ ਪਈ।
ਹੂੰ।
ਕੁੰਦੀ ਜਿਹੜੀ ਉਹਦੀ ਉਹਦੀ ਖਿੰਦਰੀ ਦੀ ਘਰ ਦੀ ਇੱਕ ਉਹਦੀ ਵਾਈਫ ਉਹਦੀ, ਉਹ ਸਾਡੇ ਇੱਥੇ ਲੱਗ ਗਈ, ਉਹ ਉਹਦੇ ਖੂਨ ਦੀਆਂ ਉਲਟੀਆਂ ਨੂੰ ਹੋਣ ਡੀਆਂ, ਉਹਦੇ ਕੋਲ ਨਹੀਂ ਬੋਲਿਆ ਜਾਣ ਡਿਆ।
ਹੂੰ। ਹੂੰ।
ਬਹੁਤ ਮੰਦੀ ਹਾਲਤ, ਇਹਨਾਂ ਦੀ ਮਦਦ ਕੀਤੀ ਜਾਵੇ ਤੇ ਸਾਨੂੰ ਬਸ ਇਹੋ ਚਾਹੀਦਾ ਹੈ। ਆਂਢ ਗੁਆਂਢ ਨਹੀਂ ਬੋਲ ਇੱਥੋਂ ਮਦਦ ਕੀਤੀ ਇਹਨਾਂ ਦੀ, ਸਾਰੇ ਕਿੰਨੇ ਵੀ ਨੇ ਮਦਦ ਕੀਤੀ ਆ ਗਰੀਬਾਂ ਬੰਦਿਆਂ ਦੀ।
ਇਹਦੇ ਰਾਤ ਚੋਰੇ ਆਪਾਂ ਮੁੰਡਾ ਮੇਰਾ ਬਾਹਰ ਆਇਆ, ਇਹਨੇ ਵੇਖਿਆ, ਆਂਦਾ ਬਾਹਰ ਰੋਣ ਡੇ, ਪਤਾ ਨਹੀਂ ਵੇਖੀਏ ਜਾ ਕੇ ਕੀ ਹੋਇਆ। ਇਹਦੇ ਪਾਪਾ ਨੂੰ ਮੈਂ ਮਗਰ ਘਲਾਇਆ ਵਾ ਤੇ ਕੁੜੀ ਨੇ ਸਾਡੀ ਸਾਡੀ ਦੋਹਤੀ ਨੇ ਰੌਲਾ ਪਾਇਆ ਦਵਾ ਦਾ, ਮਹੱਲੇ ਵਾਲਿਆਂ ਨੂੰ ਸੱਦਿਆ, ਇਹਨਾਂ ਨੂੰ ਆਣ ਕੇ ਥੱਲਿਓਂ ਕੱਢਿਆ।
ਵੀਰ ਜੀ, ਇਹ ਬਹੁਤ ਜ਼ਿਆਦਾ ਗਰੀਬ ਆ।
ਬਹੁਤ ਬੁਰਾ ਹਾਲ ਉਹਨਾਂ ਦਾ ਚਵਰਿਆਂ ਦਾ ਕਿਤੇ। ਆਪ ਚੋਰਾ ਲੱਤੋਂ ਆ ਰਹੀ ਹੈ, ਚੂਲੇ ਤੋਂ ਆ ਰਹੀ, ਉਹਦੇ ਕੋਲ ਕੰਮ ਕਾਰ ਨਹੀਂ ਹੁੰਦਾ, ਪੈਸਾ ਧੇਲਾ ਨਹੀਂ ਇਹਨੂੰ ਮਿਲਦਾ। ਬਹੁਤ ਗਰੀਬ ਆਦਮੀ ਬੰਦੇ ਆ ਸਾਰੇ, ਬਹੁਤ ਦਾਖਲ ਕਰਾਏ ਜਾ ਕੇ।
ਇਹ ਕਿਹਨੂੰ ਤੁਸੀਂ ਜ਼ਿੰਮੇਵਾਰ ਮੰਨਦੇ ਜੇ ਲੈਂਟਰ ਡਿੱਗਾ ਵਾ, ਤੁਸੀਂ ਕਹਿੰਦੇ ਕਮੇਟੀ ਘਰ ਵਾਲੇ ਪੈਸੇ ਨਹੀਂ ਪਾ ਰਹੇ ਸੀ ਇਹਨਾਂ ਦੇ?
ਭਾਜੀ ਬੜੀ ਵਾਰੀ ਆ ਬੀਬੀ ਸਵੇਰੇ ਪਿੱਟਾਂ ਦੀ ਇੰਨੀ ਪਿੱਟਾਂ ਦੀ ਚਰੀ ਜਾਂਦੀ, ਐਡਾ ਬੁਰਾ ਹਾਲ ਇਹਨਾਂ ਦਾ ਕੋਈ।
ਇਹ ਗਏ ਆ ਬਹੁਤ ਬਾਹਰ ਹੈਗੇ ਸਰ।
ਹੂੰ ਬੜੀ ਵਾਰੀ ਗਈ ਆ।
ਸਰ, ਲੈਂਟਰ ਸਾਢੇ ਚਾਰ ਵਜੇ ਦਾ ਵਾਕਾ ਹੋਇਆ ਤਾਂ ਅਸੀਂ ਇਹ ਕੋਠੇ ਦੇ ਉੱਪਰ ਤਾਂ ਚੜ੍ਹ ਕੇ ਵੇਖਿਆ, ਮੇਰੀਆਂ ਦੋ ਬੇਟੀਆਂ ਉਹਨਾਂ ਨੇ ਵੇਖਿਆ, ਅਸੀਂ ਭੱਜੇ ਆਏ। ਇਹ ਮੁੰਡੇ ਨੇ ਵੀ ਬੜਾ ਰੌਲਾ ਪਾਇਆ, ਸਿਮਰਜੀਤ ਜੱਟ ਮੁੰਡਾ, ਤੇ ਬਾਕੀ ਦੇ ਜੀ ਵੀ ਸਾਰੇ ਮਹੱਲੇ ਵਾਲੇ ਇਕੱਠੇ ਹੋਏ ਆ। ਇਹਨਾਂ ਨੂੰ ਵਿਚਾਰਿਆਂ ਨੂੰ ਖਿੱਚ ਧੂ ਕੇ ਬਾਹਰ ਕੱਢਿਆ ਤੇ ਮੁੜ ਕੇ ਐਂਬੂਲੈਂਸ ਵਾਲਿਆਂ ਨੇ, ਕੁੜੀ ਨੇ ਸਾਡੇ ਲਾਗੇ, ਉਹਨੇ ਵਿਚਾਰੇ ਨੇ ਫੋਨ ਕੀਤਾ ਤੇ ਐਂਬੂਲੈਂਸ ਵਾਲੇ ਆਏ ਆ। ਐਂਬੂਲੈਂਸ ਵਾਲਿਆਂ ਨੇ ਮੁੜ ਕੇ ਦੋ ਦਾ ਲੱਦ ਕੇ ਖੜਿਆ। ਨਾਲ ਹੋਰ ਵੀ ਜਿਹੜੇ ਮਗਰ ਮੁੰਡੇ ਸੀ, ਵਿਚਾਰਿਆਂ ਨੇ ਕਿਸੇ ਨੇ ਲੀੜੇ ਕੱਪੜੇ ਪਹੁੰਚਾਏ ਆ। ਜੋ ਵੀ ਜਿੰਨੀ ਹੈਲਪ ਹੋਈ ਆ ਵਿਚਾਰਿਆਂ ਨੇ ਸਭ ਨੇ ਕੀਤੀ ਕਰਾਈ ਆ। ਇਹਨਾਂ ਦੇ ਇਹੋ ਆ ਵੀ ਸਹੂਲਤ ਹੋ ਜੇ ਵਿਚਾਰਿਆਂ ਦਾ, ਕਮਰੇ ਦੇ ਵਿੱਚ ਕੀ ਹਾਲਤ ਹੋਈ ਆ। ਪੈਸੇ ਮਨਜ਼ੂਰ ਹੋਏ ਸੀ, ਪੈਸੇ ਵੀ ਨਹੀਂ ਮਿਲੇ ਇਹਨਾਂ ਨੂੰ।
ਪੈਸੇ ਨਾ ਮਿਲਣ ਦਾ ਕਰਕੇ ਲੈਂਟਰ ਡਿੱਗ ਪਿਆ ਵਿਚਾਰਿਆਂ ਦਾ ਜਿਹੜਾ ਮਾੜਾ ਚੰਗਾ ਸੀ, ਤੇ ਰੋਟੀ ਮਸਾਂ ਹੀ ਮਰ ਕੇ ਕਮਾਉਂਦੇ ਸੀ ਤੇ ਖਾਂਦੇ ਵਿਚਾਰੇ, ਨਿੱਕੇ ਨਿੱਕੇ ਬੱਚੇ ਸੀ। ਬਹੁਤ ਹੀ ਹਾਲਤ ਇਹਨਾਂ ਦੀ ਮਾੜੀ ਹੈਗੀ ਆ। ਇਹਨਾਂ ਦੀ ਜਿੰਨੀ ਵੀ ਸਹੂਲਤ ਕੀਤੀ ਜਾਵੇ, ਵੱਧ ਤੋਂ ਵੱਧ ਕੀਤੀ ਜਾਵੇ ਸਹੂਲਤ।
ਲੈਂਟਰ ਚਾਰ ਕੁ ਵਜੇ ਦੀ ਕੋਈ ਗੱਲ ਹੈ ਜੀ, ਇਹ ਮਾਤਾ ਰੋਂਦੇ ਪਏ ਸੀ ਬਾਹਰ ਤੇ ਅਚਾਨਕ ਇਹਨਾਂ ਨੂੰ ਵੇਖਣ ਆਏ ਸੀ ਤੇ ਇੱਥੇ ਆਣ ਕੇ ਵੇਖਿਆ ਤੇ ਇਹਨਾਂ ਦੇ ਛੇ ਪਰਿ- ਛੇ ਜਿੰਨੇ ਪਰਿਵਾਰ ਦੇ ਉਹ ਸਾਰੇ ਥੱਲੇ ਆਏ ਸੀ ਤੇ ਉਹਨਾਂ ਨੂੰ ਕੋਈ ਵੀ ਨਹੀਂ ਤੇ ਨਾਲ ਕਰੰਟ ਲੱਗਾ ਸੀ ਉਹਨਾਂ ਨੂੰ।
ਹੂੰ ਤੇ ਛੇ ਜਣੇ ਵਿੱਚ ਵਿੱਚ ਕੌਣ ਕੌਣ ਸੀ?
ਛੇ ਜਣੇ, ਚਾਰ ਬੱਚੇ ਸੀ ਇਹਨਾਂ ਦੇ ਤੇ ਦੋ ਜੀ ਆਪ ਸੀ ਤੇ ਮਾਤਾ ਅਲੱਗ ਲੰਮੇ ਪਏ ਸੀ।
ਅੱਛਾ ਜੀ। ਹੂੰ ਤੇ ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਉਹਨਾਂ ਦੀ ਆਪਣਾ ਇਸ ਟਾਈਮ ਤੇ?
ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਹੈਗੇ ਇਸ ਟਾਈਮ। Amritsar tarn taran ਤੋਂ amritsar ਭੇਜਤੇ ਆ, ਉੱਥੇ ਰੈਫਰ ਕਰਾਤੇ।
ਅੱਛਾ ਜੀ।
ਬੱਚਿਆਂ ਦੀ ਉਮਰ ਕਿੰਨੀ ਕੁ ਹੈਗੀ ਜੀ?
ਬੱਚੇ ਇੱਕ ਦੇ ਦੋ ਹੈਗੇ ਜਿਹੜੇ ਉਹਨਾਂ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲਾਂ ਦੇ ਆ, ਇੱਕ ਕੁਝ ਹੈਗੀ ਸੱਤ ਅੱਠ ਸਾਲ ਦੀ ਤੇ ਇੱਕ ਹੋਣੀ ਅੱਠ ਦਸ ਸਾਲ ਦੀ ਹੋਣੀ ਕੁੜੀ।
ਹੂੰ ਤੇ ਕੀ
ਤੁਸੀਂ ਗੁਆਂਢ 'ਚ ਹੀ ਰਹਿੰਦੇ ਜੇ ਉਹਨਾਂ ਦੇ?
ਹਾਂਜੀ, ਆਪਾਂ ਗੁਆਂਢ 'ਚ ਹੀ ਰਹਿੰਦੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਲੈਂਟਰ ਡਿੱਗਾ ਇਹਨਾਂ ਦਾ?
ਉਹ ਇਹਨਾਂ ਦੀ ਰੌਲੇ ਦੀ ਆਵਾਜ਼ ਆਉਂਦੀ ਸੀ ਤੇ ਅਚਾਨਕ ਵੇਖਣ ਆਇਆ ਮੈਂ, ਚਾਰ ਕੁ ਵਜੇ ਉੱਦਾਂ ਹੀ ਉੱਠੇ ਸੀ ਤੇ ਮੈਂ ਵੇਖਿਆ ਆਣ ਕੇ ਤੇ ਇੱਦਾਂ ਬਣਿਆ।
ਵੀ ਮਾਤਾ ਜੀ ਰੌਲਾ ਪਾਉਂਦੇ ਪਏ ਸੀ ਤੇ ਮੈਂ ਭੱਜ ਕੇ ਬਾਹਰ ਨਿਕਲੀ ਆ।
ਕਿੰਨੇ ਕੁ ਦਾ ਟਾਈਮ ਹੈ?
ਇਹ ਮਤਲਬ ਕੋਈ ਚਾਰ ਕੁ ਵਜੇ ਦਾ ਟਾਈਮ ਸੀ।
ਅੱਛਾ ਜੀ।
ਹਾਂਜੀ, ਮੈਂ ਫਿਰ ਸਾਰਿਆਂ ਨੂੰ ਉਠਾਇਆ ਠੋਇਆ ਆਪਣੇ ਲਾਗੇ ਭੈਣ ਭਰਾਵਾਂ ਨੂੰ। ਫਿਰ ਮੈਂ ਅੰਦਰ ਆਈ ਆ, ਵੇਖਿਆ, ਫਿਰ ਮੈਂ ਉੱਚੀ ਉੱਚੀ ਬੱਚਿਆਂ ਨੂੰ ਉਠਾਇਆ ਉਹਨਾਂ ਨੂੰ। ਹਾਂਜੀ, ਤਾਂ ਸਾਰੇ ਥੱਲੇ ਆਏ ਹੋਏ ਸੀ। ਬਹੁਤ ਬੁਰੀ ਹਾਲਤ ਇਹਨਾਂ ਦੀ ਹੋਈ। ਮਤਲਬ ਬਹੁਤ ਬੁਰਾ ਹਾਲ ਸੀ, ਬਹੁਤ ਬੁਰਾ ਹਾਲ ਸੀ ਇਹਨਾਂ ਦਾ।
ਹਾਂਜੀ, ਕਿਸ ਤਰ੍ਹਾਂ ਦੀ ਕੰਡੀਸ਼ਨ ਸੀ ਜਦੋਂ ਤੁਸੀਂ ਦੇਖਿਆ ਬੱਚਿਆਂ ਨੂੰ?
ਹਾਂਜੀ, ਬਹੁਤ ਮੰਦਾ ਹਾਲ ਸੀ ਇਹਨਾਂ ਦਾ।
ਜਿਹੜਾ ਕਮੇਟੀ ਘਰ ਇਹਨਾਂ ਦੇ ਪੈਸੇ ਜਿਹੜੇ ਪਾਸ ਹੋਏ ਸੀ ਤੇ ਉਹ ਇਹਨਾਂ ਨੂੰ ਮਿਲੇ ਨਹੀਂ ਅਜੇ ਤੱਕ?
ਨਹੀਂ ਜੀ,
ਅੱਛਾ।
ਕੀ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ ਜਾਂ ਸਰਕਾਰ ਕੋਲੋਂ, ਕੀ ਕਹੋਗੇ?
ਵੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਇਹਦੇ ਬਾਰੇ ਕਹਿਣਾ ਚਾਹੁੰਦੇ ਆ ਵੀ ਇਹ ਕਮੇਟੀ ਘਰ ਜਾਂਦੇ ਰਹੇ ਆ ਤੇ ਇਹਨਾਂ ਨੂੰ ਲੋਨ ਨਹੀਂ ਮਿਲਿਆ ਹਜੇ। ਵਿਚਾਰਿਆਂ ਨੇ ਬਹੁਤ ਭੱਜ ਨੱਠ ਕੀਤੀ ਆ ਤੇ
ਪੈਸੇ ਪਾਸ ਹੋਏ ਸੀ ਇਹਨਾਂ ਦੇ?
ਮੇਰਾ ਖਿਆਲ ਹੋਏ ਆ, ਹੋਏ ਆ।
ਠੀਕ।
ਤੇ ਬਾਕੀ ਇਹ ਹੈ ਵੀ ਛੱਤ ਡਿੱਗਣ ਤੇ ਗਰੀਬ ਬਹੁਤ ਜ਼ਿਆਦਾ ਵਿਚਾਰੇ, ਰੋਟੀ ਟਾਈਮ ਨਾਲ ਪੱਕਦੀ ਨਹੀਂ।
ਅੱਛਾ ਜੀ।
ਇਹ ਗਰੀਬ ਪਰਿਵਾਰ ਵਾ, ਇਹ ਪੰਜ ਦੇ ਥੱਲੇ ਆ ਗਏ ਆ, ਸਾਰੇ ਗਰੀਬ ਪਰਿਵਾਰ ਰੋਟੀ ਮਾਂ ਖਾਂਦੇ ਕਮ- ਕਮ- ਕਮਾ ਕੇ ਆਪਣੀ। ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਇਹਨਾਂ ਦੇ ਪੈਸੇ ਵੀ ਆਏ ਸਰਕਾਰ ਵੱਲੋਂ ਪੌਣੇ ਦੋ ਲੱਖ ਰੁਪਈਆ, ਸਰਕਾਰ ਪੈਸੇ ਨਹੀਂ ਪਾਉਂਦੀ ਇਹਨਾਂ ਨੂੰ, ਉਹ ਵੀ ਦਿੱਤੇ ਨਹੀਂ ਜਾਂਦੇ ਇਹਨਾਂ ਕੋਲ ਸਰਕਾਰ ਕੋਲੋਂ। ਕਹਿੰਦੇ ਢਾਓ ਢਾਓ, ਢਹਿ ਗਿਆ, ਹੁਣ ਸਰਕਾਰ ਪੈਸੇ ਪਾ ਕੇ ਦੇਵੇ ਇਹਨਾਂ ਨੂੰ।
ਹੂੰ
ਤੇ ਤੁਹਾਡੇ ਹਸਪਤਾਲ ਦਾਖਲ ਪਏ ਆ, amritsar ਲੈ ਗਏ ਇਹਨਾਂ ਨੂੰ, ਨਾ ਉਹਨਾਂ ਪੈਸਾ ਧੇਲਾ ਕੋਈ, ਉੱਥੇ ਦਾ ਇ- ਇਲਾਜ ਕੀਤਾ ਜਾਵੇ, ਮਦਦ ਕੀਤੀ ਜਾਵੇ ਗਰੀਬ ਗਰੀਬ ਪਰਿਵਾਰ ਦੀ ਸਾਰਿਆਂ ਦੀ।
ਆਹ ਜਿਹੜੇ ਪੈਸੇ ਆਏ ਜਿਹੜੇ ਆਪਣੇ ਬਾਲੇ ਛੱਤਾਂ ਦੇ ਆਏ ਜਿਹੜੇ?
ਪੈਸੇ ਨੇ ਪਾਸ ਹੋ ਚੁੱਕੇ ਆ, ਸਭ ਕੁਝ ਹੋ ਚੁੱਕਾ ਵਾ। ਅਹ ਕਮੇਟੀ ਵਾਲੇ ਆਉਂਦੇ ਆ, ਫੋਟੋ ਖਿੱਚ ਕੇ, ਪੈਸੇ ਨਹੀਂ ਪਾਉਂਦੇ ਪਏ।
ਹੂੰ
ਪੈਸੇ ਪਾਉਣ ਅਗਲੇ ਕਮਰਾ ਵਾਲੇ ਬਣ ਜੇ ਤੇ ਪਰਿਵਾਰ ਚੰਗਾ ਖੁਸ਼ੀ ਬਸੀ ਰਹੀ ਜਾਵੇ।
ਹੁਣ ਜਿਹੜੇ ਬੰਦੇ ਜਿਹੜੇ ਦਾਖਲ ਕਰਾਏ ਜਿਹੜੇ ਹਸਪਤਾਲ 'ਚ, ਕਿੱਦਾਂ ਦੀ ਕੰਡੀਸ਼ਨ ਹੈਗੀ ਉਹਨਾਂ ਦੀ?
ਕੰਡੀਸ਼ਨ ਹੈ, ਇੱਕ ਛੋਟੀ ਕੁੜੀ ਖੁਸ਼ੀ ਆ ਦਾ ਨਾਮ ਐਡੀ ਕੁ, ਨੌ ਕੁ ਸਾਲ ਦੀ ਆ, ਉਹ ਕੁੰਦੀ ਬੋਲਦੀ ਨਹੀਂ ਪਈ।
ਹੂੰ
ਕੁੰਦੀ ਨਹੀਂ, ਉਹਦੀ ਉਹਦੀ ਖਿੰਦਰੀ ਦੀ ਘਰ ਦੀ ਇੱਕ ਉਹਦੀ ਵਾਈਫ ਉਹਦੀ ਉਹ ਸਾਡੇ ਇੱਥੇ ਲੱਗ ਗਈ, ਉਹ ਉਹਦੇ ਖੂਨ ਦੀਆਂ ਉਲਟੀਆਂ ਨੂੰ ਹੋਣ ਡੀਆਂ, ਉਹਦੇ ਕੋਲ ਨਹੀਂ ਬੋਲਿਆ ਜਾਣ ਡਿਆ।
ਹੂੰ ਹੂੰ
ਬਹੁਤ ਮੰਦੀ ਹਾਲਤ, ਇਹਨਾਂ ਦੀ ਮਦਦ ਕੀਤੀ ਜਾਵੇ ਤੇ ਸਾਨੂੰ ਬਸ ਇਹੋ ਚਾਹੀਦਾ ਹੈ। ਆਂਢ ਗੁਆਂਢ ਨਹੀਂ ਬੋਲ ਇੱਥੋਂ ਮਦਦ ਕੀਤੀ ਇਹਨਾਂ ਦੀ, ਸਾਰੇ ਕਿੰਨੇ ਵੀ ਨੇ ਮਦਦ ਕੀਤੀ ਜਾਵੇ ਗਰੀਬਾਂ ਬੰਦਿਆਂ ਦੀ।
ਇਹਦੇ ਰਾਤ ਚੋਰੇ ਆਪਾਂ ਮੁੰਡਾ ਮੇਰਾ ਬਾਹਰ ਆਇਆ, ਇਹਨੇ ਵੇਖਿਆ, ਆਂਦਾ ਬਾਹਰ ਰੋਣ ਡੇ, ਪਤਾ ਨਹੀਂ ਵੇਖੀਏ ਜਾ ਕੇ ਕੀ ਹੋਇਆ। ਇਹਦੇ ਪਾਪਾ ਨੂੰ ਮੈਂ ਮਗਰ ਘਲਾਇਆ ਵਾ ਤੇ ਕੁੜੀ ਨੇ ਸਾਡੀ ਸਾਡੀ ਦੋਤੀ ਨੇ ਰੌਲਾ ਪਾਇਆ ਦਵਾ ਦਾ, ਮਹੱਲੇ ਵਾਲਿਆਂ ਨੂੰ ਸੱਦਿਆ, ਇਹਨਾਂ ਨੂੰ ਆਣ ਕੇ ਥੱਲਿਓਂ ਕੱਢਿਆ।
ਵੀਰ ਜੀ, ਇਹ ਬਹੁਤ ਜ਼ਿਆਦਾ ਗਰੀਬ ਆ।
ਬਹੁਤ ਬੁਰਾ ਹਾਲ ਉਹਨਾਂ ਦਾ ਚਵਰਿਆਂ ਦਾ ਕਿਤੇ। ਆਪ ਚੋਰਾ ਲੱਤੋਂ ਆ ਰਹੀ ਹੈ, ਚੂਲੇ ਤੋਂ ਆ ਰਹੀ, ਉਹਦੇ ਕੋਲ ਕੰਮ ਕਾਰ ਨਹੀਂ ਹੁੰਦਾ, ਪੈਸਾ ਧੇਲਾ ਨੀ ਇਹਨੂੰ ਮਿਲਦਾ। ਬਹੁਤ ਗਰੀਬ ਆਦਮੀ ਬੰਦੇ ਆ ਸਾਰੇ, ਬਹੁਤ ਦਾਖਲ ਕਰਾਏ ਜਾ ਕੇ।
ਇਹ ਕਿਹਨੂੰ ਤੁਸੀਂ ਜ਼ਿੰਮੇਵਾਰ ਮੰਨਦੇ ਜੇ ਲੈਂਟਰ ਡਿੱਗਾ ਵਾ, ਤੁਸੀਂ ਕਹਿੰਦੇ ਕਮੇਟੀ ਘਰ ਵਾਲੇ ਪੈਸੇ ਨਹੀਂ ਪਾ ਰਹੇ ਸੀ ਇਹਨਾਂ ਦੇ?
ਭਾਜੀ ਬੜੀ ਵਾਰੀ ਆ ਬੀਬੀ ਸਵੇਰੇ ਪਿੱਟਾਂ ਦੀ ਇੰਨੀ ਪਿੱਟਾਂ ਦੀ ਚਰੀ ਜਾਂਦੀ, ਐਡਾ ਬੁਰਾ ਹਾਲ ਇਹਨਾਂ ਦਾ ਕੋਈ।
ਇਹ ਗਏ ਆ ਮੋਤਬਾਰ ਹੈਗੇ ਸਰ।
ਹੂੰ ਬੜੀ ਵਾਰੀ ਗਈ ਆ।
ਸਰ, ਲੈਂਟਰ ਸਾਢੇ ਚਾਰ ਵਜੇ ਦਾ ਵਾਕਾ ਹੋਇਆ ਤਾਂ ਅਸੀਂ ਇਹ ਕੋਠੇ ਦੇ ਉੱਪਰ ਤਾਂ ਚੜ੍ਹ ਕੇ ਵੇਖਿਆ, ਮੇਰੀਆਂ ਦੋ ਬੇਟੀਆਂ ਉਹਨਾਂ ਨੇ ਵੇਖਿਆ, ਅਸੀਂ ਭੱਜੇ ਆਏ। ਇਹ ਮੁੰਡੇ ਨੇ ਵੀ ਬੜਾ ਰੌਲਾ ਪਾਇਆ, ਸਿਮਰਜੀਤ ਜੱਟ ਮੁੰਡਾ, ਤੇ ਬਾਕੀ ਦੇ ਜੀ ਵੀ ਸਾਰੇ ਮਹੱਲੇ ਵਾਲੇ ਇਕੱਠੇ ਹੋਏ ਆ।
ਹੂੰ
ਇਹਨਾਂ ਨੂੰ ਵਿਚਾਰਿਆਂ ਨੂੰ ਖਿੱਚ ਧੂ ਕੇ ਬਾਹਰ ਕੱਢਿਆ ਤੇ ਮੁੜ ਕੇ ਐਂਬੂਲੈਂਸ ਵਾਲਿਆਂ ਨੇ, ਕੁੜੀ ਨੇ ਸਾਡੇ ਲਾਗੇ, ਉਹਨੇ ਵਿਚਾਰੇ ਨੇ ਫੋਨ ਕੀਤਾ ਤੇ ਐਂਬੂਲੈਂਸ ਵਾਲੇ ਆਏ ਆ। ਐਂਬੂਲੈਂਸ ਵਾਲਿਆਂ ਨੇ ਮੁੜ ਕੇ ਦੋ ਦਾ ਲੱਦ ਕੇ ਖੜਿਆ। ਨਾਲ ਹੋਰ ਵੀ ਜਿਹੜੇ ਮਗਰ ਮੁੰਡੇ ਸੀ, ਵਿਚਾਰਿਆਂ ਨੇ ਕਿਸੇ ਨੇ ਲੀੜੇ ਕੱਪੜੇ ਪਹੁੰਚਾਏ ਆ। ਜੋ ਵੀ ਜਿੰਨੀ ਹੈਲਪ ਹੋਈ ਆ ਵਿਚਾਰਿਆਂ ਨੇ ਸਭ ਨੇ ਕੀਤੀ ਕਰਾਈ ਆ। ਇਹਨਾਂ ਦੇ ਇਹੋ ਆ ਵੀ ਸਹੂਲਤ ਹੋ ਜੇ ਵਿਚਾਰਿਆਂ ਦਾ, ਕਮਰੇ ਦੇ ਵਿੱਚ ਕੀ ਹਾਲਤ ਹੋਈ ਆ। ਪੈਸੇ ਮਨਜ਼ੂਰ ਹੋਏ ਸੀ, ਪੈਸੇ ਵੀ ਨਹੀਂ ਮਿਲੇ ਇਹਨਾਂ ਨੂੰ।
ਹੂੰ
ਪੈਸੇ ਨਾ ਮਿਲਣ ਦਾ ਕਰਕੇ ਲੈਂਟਰ ਡਿੱਗ ਪਿਆ ਵਿਚਾਰਿਆਂ ਦਾ, ਜਿਹੜਾ ਮਾੜਾ ਚੰਗਾ ਸੀ ਤੇ ਰੋਟੀ ਮਸਾਂ ਹੀ ਮਰ ਕੇ ਕਮਾਉਂਦੇ ਸੀ ਤੇ ਖਾਂਦੇ ਵਿਚਾਰੇ, ਨਿੱਕੇ ਨਿੱਕੇ ਬੱਚੇ ਸੀ। ਬਹੁਤ ਹੀ ਹਾਲਤ ਇਹਨਾਂ ਦੀ ਮਾੜੀ ਹੈਗੀ ਆ। ਇਹਨਾਂ ਦੀ ਜਿੰਨੀ ਵੀ ਸਹੂਲਤ ਕੀਤੀ ਜਾਵੇ, ਵੱਧ ਤੋਂ ਵੱਧ ਕੀਤੀ ਜਾਵੇ ਸਹੂਲਤ।
ਲੈਂਟਰ ਚਾਰ ਕੁ ਵਜੇ ਦੀ ਕੋਈ ਗੱਲ ਹੈ ਜੀ, ਇਹ ਮਾਤਾ ਰੋਂਦੇ ਪਏ ਸੀ ਬਾਹਰ ਤੇ ਅਚਾਨਕ ਇਹਨਾਂ ਨੂੰ ਵੇਖਣ ਆਏ ਸੀ ਤੇ ਇੱਥੇ ਆਣ ਕੇ ਵੇਖਿਆ ਤੇ ਇਹਨਾਂ ਦੇ ਛੇ ਪਰਿ- ਛੇ ਜਿੰਨੇ ਪਰਿਵਾਰ ਦੇ ਉਹ ਸਾਰੇ ਥੱਲੇ ਆਏ ਸੀ ਤੇ ਉਹਨਾਂ ਨੂੰ ਕੋਈ ਵੀ ਨਹੀਂ ਤੇ ਨਾਲ ਕਰੰਟ ਲੱਗਾ ਸੀ ਉਹਨਾਂ ਨੂੰ।
ਹੂੰ ਤੇ ਛੇ ਜਣੇ ਵਿੱਚ ਵਿੱਚ ਕੌਣ ਕੌਣ ਸੀ?
ਛੇ ਜਣੇ, ਚਾਰ ਬੱਚੇ ਸੀ ਇਹਨਾਂ ਦੇ ਤੇ ਦੋ ਜੀ ਆਪ ਸੀ ਤੇ ਮਾਤਾ ਅਲੱਗ ਲੰਮੇ ਪਏ ਸੀ।
ਅੱਛਾ ਜੀ। ਹੂੰ ਤੇ ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਉਹਨਾਂ ਦੀ ਆਪਣਾ ਇਸ ਟਾਈਮ ਤੇ?
ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਹੈਗੇ ਇਸ ਟਾਈਮ। amritsar tarn taran ਤੋਂ amritsar ਭੇਜਤੇ ਆ, ਉੱਥੇ ਰੈਫਰ ਕਰਾਤੇ।
ਅੱਛਾ ਜੀ।
ਬੱਚਿਆਂ ਦੀ ਉਮਰ ਕਿੰਨੀ ਕੁ ਹੈਗੀ ਜੇ?
ਬੱਚੇ ਇੱਕ ਦੇ ਦੋ ਹੈਗੇ ਜਿਹੜੇ ਉਹਨਾਂ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲਾਂ ਦੇ ਆ, ਇੱਕ ਕੁਝ ਹੈਗੀ ਸੱਤ ਅੱਠ ਸਾਲ ਦੀ ਤੇ ਇੱਕ ਹੋਣੀ ਅੱਠ ਦਸ ਸਾਲ ਦੀ ਹੋਣੀ ਕੁੜੀ।
ਹੂੰ ਤੇ ਕੀ
ਤੁਸੀਂ ਗੁਆਂਢ 'ਚ ਹੀ ਰਹਿੰਦੇ ਜੇ ਉਹਨਾਂ ਦੇ?
ਹਾਂਜੀ, ਆਪਾਂ ਗੁਆਂਢ 'ਚ ਹੀ ਰਹਿੰਦੇ ਹਾਂ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਲੈਂਟਰ ਡਿੱਗਾ ਨਾ?
ਉਹ ਇਹਨਾਂ ਦੀ ਰੌਲੇ ਦੀ ਆਵਾਜ਼ ਆਉਂਦੀ ਸੀ ਤੇ ਅਚਾਨਕ ਵੇਖਣ ਆਇਆ ਮੈਂ, ਚਾਰ ਕੁ ਵਜੇ ਉੱਦਾਂ ਹੀ ਉੱਠੇ ਸੀ ਤੇ ਮੈਂ ਵੇਖਿਆ ਆਣ ਕੇ ਤੇ ਇੱਦਾਂ ਬਣਿਆ।
ਵੀ ਮਾਤਾ ਜੀ ਰੌਲਾ ਪਾਉਂਦੇ ਪਏ ਸੀ ਤੇ ਮੈਂ ਭੱਜ ਕੇ ਬਾਹਰ ਨਿਕਲੀ ਆ।
ਕਿੰਨੇ ਕੁ ਦਾ ਟਾਈਮ ਸੀ ਇਹ?
ਇਹ ਮਤਲਬ ਕੋਈ ਚਾਰ ਕੁ ਵਜੇ ਦਾ ਟਾਈਮ ਸੀ।
ਅੱਛਾ ਜੀ।
ਹਾਂਜੀ, ਮੈਂ ਫਿਰ ਸਾਰਿਆਂ ਨੂੰ ਉਠਾਇਆ ਠੋਇਆ ਆਪਣੇ ਲਾਗੇ ਭੈਣ ਭਰਾਵਾਂ ਨੂੰ। ਫਿਰ ਮੈਂ ਅੰਦਰ ਆਈ ਆ, ਵੇਖਿਆ, ਫਿਰ ਮੈਂ ਉੱਚੀ ਉੱਚੀ ਬੱਚਿਆਂ ਨੂੰ ਉਠਾਇਆ ਉਹਨਾਂ ਨੂੰ। ਹਾਂਜੀ, ਤਾਂ ਸਾਰੇ ਥੱਲੇ ਆਏ ਹੋਏ ਸੀ। ਬਹੁਤ ਬੁਰੀ ਹਾਲਤ ਇਹਨਾਂ ਦੀ ਹੋਈ। ਮਤਲਬ ਮਿ- ਬਹੁਤ ਬੁਰਾ ਹਾਲ ਸੀ, ਬਹੁਤ ਬੁਰਾ ਹਾਲ ਸੀ ਇਹਨਾਂ ਦਾ।
ਹਾਂਜੀ, ਕਿਸ ਤਰ੍ਹਾਂ ਦੀ ਕੰਡੀਸ਼ਨ ਸੀ ਜਦੋਂ ਤੁਸੀਂ ਦੇਖਿਆ ਬੱਚਿਆਂ ਨੂੰ?
ਹਾਂਜੀ, ਬਹੁਤ ਮੰਦਾ ਹਾਲ ਸੀ ਇਹਨਾਂ ਦਾ।
ਜਿਹੜਾ ਕਮੇਟੀ ਘਰ ਇਹਨਾਂ ਦੇ ਪੈਸੇ ਜਿਹੜੇ ਪਾਸ ਹੋਏ ਸੀ ਤੇ ਉਹ ਇਹਨਾਂ ਨੂੰ ਮਿਲੇ ਨਹੀਂ ਅਜੇ ਤੱਕ?
ਨਹੀਂ ਜੀ।
ਅੱਛਾ।
ਕੀ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ ਜਾਂ ਸਰਕਾਰ ਕੋਲੋਂ, ਕੀ ਕਹੋਗੇ?
ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਇਹਦੇ ਬਾਰੇ ਕਹਿਣਾ ਚਾਹੁੰਦੇ ਆ ਵੀ ਇਹ ਕਮੇਟੀ ਘਰ ਜਾਂਦੇ ਰਹੇ ਆ ਤੇ ਇਹਨਾਂ ਨੂੰ ਲੋਨ ਨਹੀਂ ਮਿਲਿਆ ਹਜੇ। ਵਿਚਾਰਿਆਂ ਨੇ ਬਹੁਤ ਭੱਜ ਨੱਠ ਕੀਤੀ ਆ ਤੇ
ਪੈਸੇ ਪਾਸ ਹੋਏ ਸੀ ਇਹਨਾਂ ਦੇ?
ਮੇਰਾ ਖਿਆਲ ਹੋਏ ਆ, ਹੋਏ ਆ।
ਠੀਕ ਹੈ।
ਤੇ ਬਾਕੀ ਇਹ ਹੈ ਵੀ ਛੱਤ ਡਿੱਗਣ ਤੇ ਗਰੀਬ ਬਹੁਤ ਜ਼ਿਆਦਾ ਵਿਚਾਰੇ, ਰੋਟੀ ਟਾਈਮ ਨਾਲ ਪੱਕਦੀ ਨਹੀਂ।
ਅੱਛਾ ਜੀ।
ਇਹ ਗਰੀਬ ਪਰਿਵਾਰ ਵਾ, ਇਹ ਪੰਜ ਦੇ ਥੱਲੇ ਆ ਗਏ ਸਾਰੇ ਗਰੀਬ ਪਰਿਵਾਰ, ਰੋਟੀ ਮਾਂ ਖਾਂਦੇ ਕਮ- ਕਮ- ਕਮਾ ਕੇ ਆਪਣੀ। ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਇਹਨਾਂ ਦੇ ਪੈਸੇ ਵੀ ਆਏ ਸਰਕਾਰ ਵੱਲੋਂ ਪੌਣੇ ਦੋ ਲੱਖ ਰੁਪਈਆ, ਸਰਕਾਰ ਪੈਸੇ ਨਹੀਂ ਪਾਉਂਦੀ ਇਹਨਾਂ ਨੂੰ, ਉਹ ਵੀ ਦਿੱਤੇ ਨਹੀਂ ਜਾਂਦੇ ਇਹਨਾਂ ਕੋਲ ਸਰਕਾਰ ਕੋਲੋਂ। ਕਹਿੰਦੇ ਢਾਓ ਢਾਓ, ਢਹਿ ਗਿਆ, ਹੁਣ ਸਰਕਾਰ ਪੈਸੇ ਪਾ ਕੇ ਦੇਵੇ ਇਹਨਾਂ ਨੂੰ।
ਹੂੰ।
ਤੇ ਤੁਹਾਡੇ ਹਸਪਤਾਲ ਦਾਖਲ ਪਏ ਆ, amritsar ਲੈ ਗਏ ਇਹਨਾਂ ਨੂੰ, ਨਾ ਉਹਨਾਂ ਪੈਸਾ ਧੇਲਾ ਕੋਈ, ਉੱਥੇ ਦਾ ਇਲਾਜ ਕੀਤਾ ਜਾਵੇ। ਮਦਦ ਕੀਤੀ ਜਾ ਗਰੀਬ ਗਰੀਬ ਪਰਿਵਾਰ ਦੀ ਸਾਰਿਆਂ ਦੀ।
ਆਹ ਜਿਹੜੇ ਪੈਸੇ ਆਏ ਜਿਹੜੇ ਆਪਣੇ ਬਾਲੇ ਛੱਤਾਂ ਦੇ ਆਏ ਜਿਹੜੇ?
ਪੈਸੇ ਨੇ ਪਾਸ ਹੋ ਚੁੱਕੇ ਆ, ਸਭ ਕੁਝ ਹੋ ਚੁੱਕਾ ਵਾ। ਅਹ ਕਮੇਟੀ ਵਾਲੇ ਆਉਂਦੇ ਆ, ਫੋਟੋ ਖਿੱਚ ਕੇ, ਪੈਸੇ ਨਹੀਂ ਪਾਉਂਦੇ ਪਏ।
ਹੂੰ।
ਪੈਸੇ ਪਾਉਣ ਵਾਲੇ ਕਮਰਾ ਵਾਲੇ ਬਣ ਜੇ ਤੇ ਪਰਿਵਾਰ ਚੰਗਾ ਖੁਸ਼ੀ ਬਸੀ ਰਹੀ ਜਾਵੇ।
ਹੁਣ ਜਿਹੜੇ ਬੰਦੇ ਜਿਹੜੇ ਦਾਖਲ ਕਰਾਏ ਜਿਹੜੇ ਹਸਪਤਾਲ 'ਚ, ਕਿੱਦਾਂ ਦੀ ਕੰਡੀਸ਼ਨ ਹੈਗੀ ਉਹਨਾਂ ਦੀ?
ਕੰਡੀਸ਼ਨ ਹੈ, ਇੱਕ ਛੋਟੀ ਕੁੜੀ ਖੁਸ਼ੀ ਆ ਦਾ ਨਾਮ ਹੈ, ਐਡੀ ਕੁ, ਨੌ ਕੁ ਸਾਲ ਦੀ ਆ, ਉਹ ਕੁੰਦੀ ਬੋਲਦੀ ਨਹੀਂ ਪਈ।
ਹੂੰ।
ਕੁੰਦੀ ਜਿਹੜੀ ਉਹਦੀ ਉਹਦੀ ਖਿੰਦਰੀ ਦੀ ਘਰ ਦੀ ਇੱਕ ਉਹਦੀ ਵਾਈਫ ਉਹਦੀ, ਉਹ ਸਾਡੇ ਇੱਥੇ ਲੱਗ ਗਈ, ਉਹ ਉਹਦੇ ਖੂਨ ਦੀਆਂ ਉਲਟੀਆਂ ਨੂੰ ਹੋਣ ਡੀਆਂ, ਉਹਦੇ ਕੋਲ ਨਹੀਂ ਬੋਲਿਆ ਜਾਣ ਡਿਆ।
ਹੂੰ। ਹੂੰ।
ਬਹੁਤ ਮੰਦੀ ਹਾਲਤ, ਇਹਨਾਂ ਦੀ ਮਦਦ ਕੀਤੀ ਜਾਵੇ ਤੇ ਸਾਨੂੰ ਬਸ ਇਹੋ ਚਾਹੀਦਾ ਹੈ। ਆਂਢ ਗੁਆਂਢ ਨਹੀਂ ਬੋਲ ਇੱਥੋਂ ਮਦਦ ਕੀਤੀ ਇਹਨਾਂ ਦੀ, ਸਾਰੇ ਕਿੰਨੇ ਵੀ ਨੇ ਮਦਦ ਕੀਤੀ ਆ ਗਰੀਬਾਂ ਬੰਦਿਆਂ ਦੀ।
ਇਹਦੇ ਰਾਤ ਚੋਰੇ ਆਪਾਂ ਮੁੰਡਾ ਮੇਰਾ ਬਾਹਰ ਆਇਆ, ਇਹਨੇ ਵੇਖਿਆ, ਆਂਦਾ ਬਾਹਰ ਰੋਣ ਡੇ, ਪਤਾ ਨਹੀਂ ਵੇਖੀਏ ਜਾ ਕੇ ਕੀ ਹੋਇਆ। ਇਹਦੇ ਪਾਪਾ ਨੂੰ ਮੈਂ ਮਗਰ ਘਲਾਇਆ ਵਾ ਤੇ ਕੁੜੀ ਨੇ ਸਾਡੀ ਸਾਡੀ ਦੋਹਤੀ ਨੇ ਰੌਲਾ ਪਾਇਆ ਦਵਾ ਦਾ, ਮਹੱਲੇ ਵਾਲਿਆਂ ਨੂੰ ਸੱਦਿਆ, ਇਹਨਾਂ ਨੂੰ ਆਣ ਕੇ ਥੱਲਿਓਂ ਕੱਢਿਆ।
ਵੀਰ ਜੀ, ਇਹ ਬਹੁਤ ਜ਼ਿਆਦਾ ਗਰੀਬ ਆ।
ਬਹੁਤ ਬੁਰਾ ਹਾਲ ਉਹਨਾਂ ਦਾ ਚਵਰਿਆਂ ਦਾ ਕਿਤੇ। ਆਪ ਚੋਰਾ ਲੱਤੋਂ ਆ ਰਹੀ ਹੈ, ਚੂਲੇ ਤੋਂ ਆ ਰਹੀ, ਉਹਦੇ ਕੋਲ ਕੰਮ ਕਾਰ ਨਹੀਂ ਹੁੰਦਾ, ਪੈਸਾ ਧੇਲਾ ਨਹੀਂ ਇਹਨੂੰ ਮਿਲਦਾ। ਬਹੁਤ ਗਰੀਬ ਆਦਮੀ ਬੰਦੇ ਆ ਸਾਰੇ, ਬਹੁਤ ਦਾਖਲ ਕਰਾਏ ਜਾ ਕੇ।
ਇਹ ਕਿਹਨੂੰ ਤੁਸੀਂ ਜ਼ਿੰਮੇਵਾਰ ਮੰਨਦੇ ਜੇ ਲੈਂਟਰ ਡਿੱਗਾ ਵਾ, ਤੁਸੀਂ ਕਹਿੰਦੇ ਕਮੇਟੀ ਘਰ ਵਾਲੇ ਪੈਸੇ ਨਹੀਂ ਪਾ ਰਹੇ ਸੀ ਇਹਨਾਂ ਦੇ?
ਭਾਜੀ ਬੜੀ ਵਾਰੀ ਆ ਬੀਬੀ ਸਵੇਰੇ ਪਿੱਟਾਂ ਦੀ, ਇੰਨੀ ਪਿੱਟਾਂ ਦੀ ਚਰੀ ਜਾਂਦੀ, ਐਡਾ ਬੁਰਾ ਹਾਲ ਇਹਨਾਂ ਦਾ ਕੋਈ।
ਇਹ ਗਏ ਆ ਬਹੁਤ ਬਾਹਰ ਹੈਗੇ ਸਰ।
ਹੂੰ ਬੜੀ ਵਾਰੀ ਗਈ ਆ।
ਸਰ, ਲੈਂਟਰ ਸਾਢੇ ਚਾਰ ਵਜੇ ਦਾ ਵਾਕਾ ਹੋਇਆ ਤਾਂ ਅਸੀਂ ਇਹ ਕੋਠੇ ਦੇ ਉੱਪਰ ਤਾਂ ਚੜ੍ਹ ਕੇ ਵੇਖਿਆ, ਮੇਰੀਆਂ ਦੋ ਬੇਟੀਆਂ ਉਹਨਾਂ ਨੇ ਵੇਖਿਆ, ਅਸੀਂ ਭੱਜੇ ਆਏ। ਇਹ ਮੁੰਡੇ ਨੇ ਵੀ ਬੜਾ ਰੌਲਾ ਪਾਇਆ, ਸਿਮਰਜੀਤ ਜੱਟ ਮੁੰਡਾ, ਤੇ ਬਾਕੀ ਦੇ ਜੀ ਵੀ ਸਾਰੇ ਮਹੱਲੇ ਵਾਲੇ ਇਕੱਠੇ ਹੋਏ ਆ।
ਹੂੰ।
ਇਹਨਾਂ ਨੂੰ ਵਿਚਾਰਿਆਂ ਨੂੰ ਖਿੱਚ ਧੂ ਕੇ ਬਾਹਰ ਕੱਢਿਆ ਤੇ ਮੁੜ ਕੇ ਐਂਬੂਲੈਂਸ ਵਾਲਿਆਂ ਨੇ, ਕੁੜੀ ਨੇ ਸਾਡੇ ਲਾਗੇ, ਉਹਨੇ ਵਿਚਾਰੇ ਨੇ ਫੋਨ ਕੀਤਾ ਤੇ ਐਂਬੂਲੈਂਸ ਵਾਲੇ ਆਏ ਆ। ਐਂਬੂਲੈਂਸ ਵਾਲਿਆਂ ਨੇ ਮੁੜ ਕੇ ਦੋ ਦਾ ਲੱਦ ਕੇ ਖੜਿਆ। ਨਾਲ ਹੋਰ ਵੀ ਜਿਹੜੇ ਮਗਰ ਮੁੰਡੇ ਸੀ, ਵਿਚਾਰਿਆਂ ਨੇ ਕਿਸੇ ਨੇ ਲੀੜੇ ਕੱਪੜੇ ਪਹੁੰਚਾਏ ਆ। ਜੋ ਵੀ ਜਿੰਨੀ ਹੈਲਪ ਹੋਈ ਆ ਵਿਚਾਰਿਆਂ ਨੇ ਸਭ ਨੇ ਕੀਤੀ ਕਰਾਈ ਆ। ਇਹਨਾਂ ਦੇ ਇਹੋ ਆ ਵੀ ਸਹੂਲਤ ਹੋ ਜੇ ਵਿਚਾਰਿਆਂ ਦਾ, ਕਮਰੇ ਦੇ ਵਿੱਚ ਕੀ ਹਾਲਤ ਹੋਈ ਆ। ਪੈਸੇ ਮਨਜ਼ੂਰ ਹੋਏ ਸੀ, ਪੈਸੇ ਵੀ ਨਹੀਂ ਮਿਲੇ ਇਹਨਾਂ ਨੂੰ।
ਪੈਸੇ ਨਾ ਮਿਲਣ ਦਾ ਕਰਕੇ ਲੈਂਟਰ ਡਿੱਗ ਪਿਆ ਵਿਚਾਰਿਆਂ ਦਾ ਜਿਹੜਾ ਮਾੜਾ ਚੰਗਾ ਸੀ, ਤੇ ਰੋਟੀ ਮਸਾਂ ਹੀ ਮਰ ਕੇ ਕਮਾਉਂਦੇ ਸੀ ਤੇ ਖਾਂਦੇ ਵਿਚਾਰੇ ਨੇ ਕਿਹੜੇ ਬੱਚੇ। ਬਹੁਤ ਹੀ ਹਾਲਤ ਇਹਨਾਂ ਦੀ ਮਾੜੀ ਹੈਗੀ ਆ। ਇਹਨਾਂ ਦੀ ਜਿੰਨੀ ਵੀ ਸਹੂਲਤ ਕੀਤੀ ਜਾਵੇ, ਵੱਧ ਤੋਂ ਵੱਧ ਕੀਤੀ ਜਾਵੇ ਸਹੂਲਤ।
ਲੈਂਟਰ ਚਾਰ ਕੁ ਵਜੇ ਦੀ ਕੋਈ ਗੱਲ ਹੈ ਜੀ, ਇਹ ਮਾਤਾ ਰੋਂਦੇ ਪਏ ਸੀ ਬਾਹਰ ਤੇ ਅਚਾਨਕ ਇਹਨਾਂ ਨੂੰ ਵੇਖਣ ਆਏ ਸੀ ਤੇ ਇੱਥੇ ਆਣ ਕੇ ਵੇਖਿਆ ਤੇ ਇਹਨਾਂ ਦੇ ਛੇ ਪਰਿ- ਛੇ ਜਿੰਨੇ ਪਰਿਵਾਰ ਦੇ ਉਹ ਸਾਰੇ ਥੱਲੇ ਆਏ ਸੀ ਤੇ ਉਹਨਾਂ ਨੂੰ ਕੋਈ ਵੀ ਨਹੀਂ ਤੇ ਨਾਲ ਕਰੰਟ ਲੱਗਾ ਸੀ ਉਹਨਾਂ ਨੂੰ।
ਹੂੰ ਤੇ ਛੇ ਜਣੇ ਵਿੱਚ ਵਿੱਚ ਕੌਣ ਕੌਣ ਸੀ?
ਛੇ ਜਣੇ, ਚਾਰ ਬੱਚੇ ਸੀ ਇਹਨਾਂ ਦੇ ਤੇ ਦੋ ਜੀ ਆਪ ਸੀ ਤੇ ਮਾਤਾ ਅਲੱਗ ਲੰਮੇ ਪਏ ਸੀ।
ਅੱਛਾ ਜੀ। ਹੂੰ ਤੇ ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਉਹਨਾਂ ਦੀ ਆਪਣਾ ਇਸ ਟਾਈਮ ਤੇ?
ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਹੈਗੇ ਇਸ ਟਾਈਮ। amritsar tarn taran ਤੋਂ amritsar ਭੇਜਤੇ ਆ, ਉੱਥੇ ਰੈਫਰ ਕਰਾਤੇ।
ਅੱਛਾ ਜੀ।
ਬੱਚਿਆਂ ਦੀ ਉਮਰ ਕਿੰਨੀ ਕੁ ਹੈਗੀ ਜੇ?
ਬੱਚੇ ਇੱਕ ਦੇ ਦੋ ਹੈਗੇ ਜਿਹੜੇ ਉਹਨਾਂ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲਾਂ ਦੇ ਆ, ਇੱਕ ਕੁਝ ਹੈਗੀ ਸੱਤ ਅੱਠ ਸਾਲ ਦੀ ਤੇ ਇੱਕ ਹੋਣੀ ਅੱਠ ਦਸ ਸਾਲ ਦੀ ਹੋਣੀ ਕੁੜੀ।
ਹੂੰ ਤੇ ਕੀ
ਤੁਸੀਂ ਗੁਆਂਢ 'ਚ ਹੀ ਰਹਿੰਦੇ ਜੇ ਉਹਨਾਂ ਦੇ?
ਹਾਂਜੀ, ਆਪਾਂ ਗੁਆਂਢ 'ਚ ਹੀ ਰਹਿੰਦੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਲੈਂਟਰ ਡਿੱਗਾ ਇਹਨਾਂ ਦਾ?
ਉਹ ਇਹਨਾਂ ਦੀ ਰੌਲੇ ਦੀ ਆਵਾਜ਼ ਆਉਂਦੀ ਸੀ ਤੇ ਅਚਾਨਕ ਵੇਖਣ ਆਇਆ ਮੈਂ, ਚਾਰ ਕੁ ਵਜੇ ਉੱਦਾਂ ਹੀ ਉੱਠੇ ਸੀ ਤੇ ਮੈਂ ਵੇਖਿਆ ਆਣ ਕੇ ਤੇ ਇਦਾਂ ਬਣਿਆ ਗਾ।
ਵੀ ਮਾਤਾ ਜੀ ਰੌਲਾ ਪਾਉਂਦੇ ਪਏ ਸੀ ਤੇ ਮੈਂ ਭੱਜ ਕੇ ਬਾਹਰ ਨਿਕਲੀ ਆ।
ਕਿੰਨੇ ਕੁ ਦਾ ਟਾਈਮ ਸੀ ਇਹ?
ਇਹ ਮਤਲਬ ਕੋਈ ਚਾਰ ਕੁ ਵਜੇ ਦਾ ਟਾਈਮ ਸੀ।
ਅੱਛਾ ਜੀ।
ਹਾਂਜੀ, ਮੈਂ ਫਿਰ ਸਾਰਿਆਂ ਨੂੰ ਉਠਾਇਆ ਠੋਇਆ ਆਪਣੇ ਲਾਗੇ ਭੈਣ ਭਰਾਵਾਂ ਨੂੰ। ਫਿਰ ਮੈਂ ਅੰਦਰ ਆਈ ਆ, ਵੇਖਿਆ, ਫਿਰ ਮੈਂ ਉੱਚੀ ਉੱਚੀ ਬੱਚਿਆਂ ਨੂੰ ਉਠਾਇਆ ਉਹਨਾਂ ਨੂੰ। ਹਾਂਜੀ।